आज बात करेंगे सिद्धू मूसेवाला की सिद्धू मूसेवाला का डांका पूरी दुनिया में आज भी बजता है शुभदीप सिंह और सिद्धू मूसेवाला जो कि गांव मूसा की गलियों में जन्मा पला तस्वीर दिखाएंगे सिद्धू मूसेवाला के पुराने घर की हम गांव मूसा पहुंचे हैं आप देख सकते हैं तस्वीर में सिद्धू मूसेवाला का जन्म इस घर में हुआ था ग्यारह जून उन्नीस को सिद्धू मूसेवाला ने इस घर में जन्म लिया उसके बाद सिद्धू मूसे वाला गा मूसा की गलियों में खेला कूदा पड़ा उसके बाद बड़ा मकाम हासिल किया आज भी सिद्धू मूसे वाला का डंका दुनिया में बचता है चाहे सिद्धू मूसे वाला इस दुनिया में नहीं रहे तस्वीरें आपको दिखा दिखा रहे हैं हम आप देख सकते हैं ये जो तस्वीर दिखाई दे रही है ये सिद्धू मूसे वाला के खिलौने हैं क्योंकि सिद्धू मूसे वाला का नाट ग्यारह क्योंकि सिद्धू मूसे वाला खेती के साथ जुड़ा हुआ था नाट ग्यारह ट्रैक्टर सिद्धू मूसे का पसंदीदा ट्रैक्टर था आप देख सकते हैं तस्वीरों में कि सिद्धू मूसेवाला को बचपन से कितना शौक़ था ये सिद्धू मूसेवाला के खिलौने हैं जो लगातार सिद्धू मूसेवाला के जाने के बाद आज भी सिद्धू की ओडी कर रहे थे तस्वीर आपको दिखा रहे हैं सिद्धू मूसेवाला के पुराने घर की ये तस्वीर है जहाँ पर अक्सर सिद्धू मूसेवाला रहता था खेलता था पढ़ता था उसके बाद पूरी दुनिया में सिद्धू ने अपना नाम चमकाया बात करेंगे परिवार के मेंबर हैं सिद्धू मूसेवाला के नजदीकी सुखपाल सिंह पाली मूसा हमारे साथ हैं पाली जी आपका स्वागत है भाई क्या कहोगे सिद्धू मूसेवाला ने 1993 में, में इस घर में जन्म लिया कैसे पढ़ा कैसे खेला कूदा गलियों में आ, नहीं होगा तो वो सारा उनका बचपन सारा फोटो में दे बीच अपन मतलब किसी सोशल मीडिया देख ही रहे हो सारा को पर ऐसे करे उन्होंने खेड़ा ऐसे उन्होंने ਪੜਾਈ ਕੀਤੀ ਹੈ ਇੱਥੇ ਉਹਨੇ ਬਚਪਨ ਦਾ ਸਾਰਾ ਮਤਲਬ ਇੱਥੇ ਆਨੰਦ ਮਾਣਿਆ ਤੇ ਚਲੋ ਪ੍ਰਮਾਤਮਾ ਨੇ ਨਹੀਂ ਉਹੀ ਮਤਲਬ ਜਿੰਨੀ ਗੱਲ ਜੁ ਲਿਖੀ ਸੀ ਉਹ ਭੋਗ ਕੇ ਸਾਡੇ ਵਿੱਚੋਂ ਚਲੇ ਗਿਆ ਬਹੁਤ ਵੱਡਾ ਦੁੱਖ ਹੈ ਪਰ ਸਾਨੂੰ ਖੁਸ਼ੀ ਵੀ ਹੈ ਕੱਲੋਂ ਨੇ ਘਰ ਵਾਪਸੀ ਦੁਆਰੇ ਕੀਤੀ ਹੈ ਤਾਂ ਚੌਰ ਵਾਲਿਆਂ ਨੇ ਬਹੁਤ ਕੱਲ ਭੰਗੜੇ ਪਾਏ ਆਏ ਦਿਵਾਲੀ ਮਨਾਈ ਹੈ ਹੋਲੀ ਖੇਡੇ ਨੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿਹਾ ਸੌਂਖਤਾ ਸਿੱਧੂ ਮੂਸੇਵਾਲਾ ਦਾ ਜੋ ਬਚਪਨ ਮੇ ਜੋ ਅਭੀ ਤੱਕ ਲੋਕ ਜਾਨਣਾ ਚਾਹਤੇ ਨੇ ਸ਼ੌਕ ਉਹਨਾਂ ਦਾ ਟਰੈਕਟਰ ਚਲਾਉਣਾ ਸੀ ਤੇ ਥੋੜਾ ਜਿਹਾ ਅਸਲੀ ਦਾ ਵੀ ਸ਼ੌਂਕ ਸੀ ਉਹਨਾਂ ਨੂੰ ਤੇ ਖੇਤੀ ਕੰਮ ਖੇਤੀ ਦੇ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਸੀ ਉਹਨਾਂ ਦਾ ਸਾਈਕਲ ਚਲਾਉਣ ਦਾ ਸ਼ੌਂਕ ਸੀ ਮਤਲਬ ਇਦਾਂ ਦਾ ਜਿਵੇਂ ਜਿਵੇਂ ਗਰੋਥ ਹੋ ਗਈ ਉਹਦੋਂ ਦੇ ਸ਼ੌਂਕ ਉਹਦੇ ਵੱਧਦੇ ਗਏ ਨੇ ਸਾਈਕਲ ਤੋਂ ਲੈ ਕੇ ਤੇ ਫੋਰਚਨਰ ਤੱਕ ਦਾ ਸ਼ੌਂਕ ਰਿਹਾ ਹੈ ਰੇਈਆ ਵਰਦਾ ਸ਼ੌਂਕ ਰਿਹਾ ਹੈ ਲੈਂਡ ਰੋਵਰ ਦਾ ਸ਼ੌਂਕ ਸ਼ੌਂਕ ਰਿਹਾ ਬੜੇ ਛੋਟੇ ਤੋਂ ਲੈ ਕੇ ਬਚਪਨ ਤੱਕ ਸ਼ੌਂਕ ਵੱਧਦੇ ਗਏ ਨੇ ਕੀਆ ਬਾਤੇ ਕਰਤਾ ਸੀ ਬਚਪਨ ਮੇਂ ਆਪਕੇ ਸਾਥ ਤੋਂ ਰਹਾ ਹੈ ਸਾफी ਵਾਕਤੇ ਦਾ ਤੁਸੀਂ ਜਿਹਨੇ ਗੱਲਾਂ ਕਰਉਂਦੀਆਂ ਮਤਲਬ ਛੋਟੇ ਹੁੰਦੇ ਸਿਆਣਾ ਸੀ ਜੀ ਉਹ ਮਤਲਬ ਬਚਪਨ ਨਾਲ ਉਹਦਾ ਨਹੀਂ ਸੀ ਵੀ ਜੋ ਸ਼ਰਾਰਤ ਬਾਜੀ ਜਾਂ ਇਦਾਂ ਨਹੀਂ ਪੜਨਾ ਸੀ ਨੇ ਗਿੱਧਾ ਭਾਰਤੀ ਮਾਨਸਾਉਂ ਨੇ ਪੜਾਈ ਕੀਤੀ ਸੀ ਬਸ ਉਹਨੇ ਆ ਜਾਣਾ ਜਾਂ ਡੇੜੀ ਨਾਲ ਖੇਤ ਕੰਮ ਕਰਾਉਣਾ ਯਾ ਪਰਪਰਣਾ ਬਈਨਾ ਬਹੁਤਾ ਕੁਸ਼ਾਰਤਾ ਵਾਜੇ ਨਹੀਂ ਕਰਦਾ ਛੋਟੇ ਬੱਚੇ ਜਿਵੇਂ ਟਾਇਰ ਕੇ ਸਾਥ ਖੇਲਤੇ تھے ਜਾਂ ਆਪਕੇ ਨਦੀ ਕੋ ਪਾਣੀ ਜਾਂ ਉਸਮੇ ਡੇਰਨਾ ਕੂਦਨਾ ਬਹੁਤ ਹੁੰਦਾ ਸੀ ਉਹ ਤਾਂ ਉਹ ਤਾਂ ਕਰ ਹਾਂ ਨਹਾਉਣਾ ਨੂਣਾ ਜਿਵੇਂ ਉਹਨੇ ਮੋਟਰਾਂ ਤੇ ਤੱਗੀ ਜਿ ਨਹਾਉਣਾ ਸੂਈ ਤੇ ਨਹਾਉਣਾ ਇਹ ਤਾਂ ਬਚਪਨਾ ਹੁੰਦਾ ਹੀ ਐ ਅੱਖਾਂ ਚ ਇਹਦਾ ਕਰਦਾ ਹੀ ਦਿੰਦਾ ਸੀ ਹਾਂ ਜੀ ਹਾਂ ਜੀ ਉਹਦਾ ਵੱਡਾ ਹੋਇਆ ਵੀ ਉਹਨੂੰ ਮੋਟਰ ਤੇ ਨਹਾਉਣਾ ਉਹਨੇ ਜਾ ਕੇ ਲੱਗੀ ਟਰਾਲੀ ਭਰ ਲੈਣੀ ਦਾਨਾ ਲਾ ਕੇ ਉਹਦੇ ਵਿੱਚ ਬੜ ਜਾਣਾ ਉਹਦਾ ਵੱਡਾ ਹੋ ਕੇ ਵੀ ਮਲੇ ਇਦਾਂ ਨਹੀਂ ਆ ਖੇਲਣੇ ਕਾ ਵੀ ਸੌਂਗ ਥਾ ਉਹਨੇ ਬੁੜਾ ਜੀ ਬਾਲੀਵਾਲ ਖੇਡਦਾ ਥਾ ਪੂਰਾ ਵਲੀ ਵਾਲੋਂ ਨੇ ਪਵਾ ਕਿ ਤੂੰ ਮਰਜ਼ੀ ਆਉਣਾ ਸ਼ਾਮ ਨੂੰ ਵਾਲੀ ਵਾਲ ਖੇਡਣ ਜਾਣੀ ਜਾਣਾ ਜਦ ਆਖਰੀ ਵਾਰ ਘਰ ਤੋਂ ਨਿਕਲਾ ਤਾਂ ਕੀ ਬਾਤ ਹੋਈ ਸੀ ਆਖਰੀ ਵਾਰ ਦਾ ਮੈਂ ਤਾਂ ਸਰ ਉਧ ਘਰੇ ਨਹੀਂ ਸੀਗਾ ਤੇ ਮੈਨੂੰ ਤਾਂ ਜਦੋਂ ਨਿਕਲਿਆ ਵਾ ਬਸ ਮੈਂ ਉਹ ਬਾਹਰ ਨਿਕਲਿਆ ਮੈਂ ਮੋਰੋ ਆ ਰਿਹਾ ਸੀ ਨਾ ਪੁੱਛਿਆ ਵੀ ਬਾਈ ਤੂੰ ਇਕੱਲਾ ਕਿਧਰ ਜਾ ਰਿਹਾ ਉਹਨੇ ਮੈਨੂੰ ਪਿਸਤਲ ਵੀ ਦਿਖਾਇਆ ਕਹਿੰਦਾ ਨਹੀਂ ਮੈਂ ਇਕੱਲਾ ਨਹੀਂ ਹੈਗਾ ਪਿਸਤਲ ਮੇਰੇ ਕੋਲੇ ਤੇ ਬਸ ਉਹਦੇ ਬਸ 7-10 ਮਿੰਟ ਬਾਅਦ ਮੈਂ ਘਰੇ ਗਿਆ ਤੇ ਮੈਨੂੰ ਫੋਨ ਆ ਗਿਆ ਵੀ ਐ ਫਾਇਰਿੰਗ ਹੋ ਗਈ ਇਹ ਛੋਟੇ ਸੇ ਪਰਿਵਾਰ ਸੇ ਉਠ ਕੇ ਇਤਨਾ ਬੜਾ ਮੁਕਾਮ ਹਾਸਲ ਕੀ ਲਿਆ ਕਭੀ ਸੋਚਾ ਸੋਚਿਆ ਸੀਦੂ ਕਾ ਇਤਨਾ ਡਾਂਕਾ ਬਜੇਗਾ ਕਾ ਮੂਸਾ ਹੋਗਾ ਨਹੀਂ ਉਹ ਕਹਿਦਾ ਹੁੰਦਾ ਸੀ ਆਪ ਉਹ ਆਪ ਕੰਨਾ ਕਰਦਾ ਹੁੰਦਾ ਸੀ ਕਹਿੰਦਾ ਕਿਸੇ ਦਿਨ ਆਊਗਾ ਦੇਖੋਗੇ ਅਸੀਂ ਕਹਿੰਦੇ ਮਰੀ ਜਾਂਦਾ ਇਹ ਨੇੜੀ ਵੀ ਕਹਿੰਦਾ ਤੇ ਅਜੋ ਗਾਉਣ ਗੂੰਜਾ ਲੱਗਿਆ ਇਹ ਉਦੋਂ ਬਾਅਦ ਇੱਕ ਵਾਰੀ ਨੇ ਲੁਧਿਆਣੇ ਗੀਤ ਗਾਉਣਾ ਸੀ ਆਪਦੇ ਕਾਲਜ ਤੇ ਉਤੋਂ ਅੰਕਲ ਨੇ ਮਨਾ ਕੀਤਾ ਹੋਇਆ ਸੀ ਸਟਾਫ ਨੂੰ ਵੀ ਜਦੋਂ ਗੀਤ ਗੁਦ ਗੰਨੀ ਗਾਉਣ ਦੇਣਾ ਵੀ ਮੈਨੂੰ ਦੱਸਣਾ ਤੁਸੀਂ ਫੇਰ ਅੰਕਲ ਨੂੰ ਫੋਨ ਆ ਗਿਆ ਵੀ ਇਹ ਭਾਈ ਇਹਨੇ ਗੀਤ ਗਾਉਣਾ ਹੈ ਬਾਹਰ ਗਾਉਣੀ ਸੀ ਚਾਚੇ ਨੇ ਇਹ ਗੱਲ ਵੀ ਨਹੀਂ ਗਾਉਣੀ ਇੱਥੇ ਫੋਨ ਆ ਗਿਆ ਵੀ ਤੂੰ ਬਾਹਰ ਗਾਉਣੀਆ ਘਟਾਵ ਨੂੰ ਕਹਦਾ ਤੂੰ ਪੜ੍ਹਾਈ ਕਰ ਵਸ ਤੇ ਫਿਰ ਐ ਮਤਲਬ ਮਗਰ ਮਗਰ ਟਰੈਕਟਰ ਗੱਡੀਆਂ 'ਤੇ ਬੜਾ ਖਰਚਾ ਕਰਤਾ ਥਾ ਹਾਂ ਸ਼ੌਕ ਸੀ ਨਾ ਟਰੈਕਟਰਾਂ ਦਾ ਗੱਡੀਆਂ ਦਾ ਬਹੁਤ ਸ਼ੌਕ ਸੀ ਉਹਨਾਂ ਨੂੰ ਟਰੈਕਟਰ ਚਲਾਉਣੇ ਆਪ ਖੇਤੀ ਕੰਮ ਕਰਨਾ ਦੋ ਸਾਲ ਸਿੱਧੂ ਕੇ ਜਾਣੇ ਕੇ ਬਾਅਦ ਗਲੀਆਂ 'ਚ ਸੁਨਾਟਾ ਸਾਇਆ ਰਹਾ ਹਵੇਲੀ 'ਚ ਮਿਸਨਾਟਾ ਸਾਇਆ ਰਹਾ ਅੱਜ ਖੁਸ਼ੀ ਵਾਪਸ ਲੋਟੀ ਹੈ ਨਹੀਂ ਖੁਸ਼ੀ ਤਾਂ ਬਹੁਤ ਖੁਸ਼ੀਆਂ ਨੇ ਜਿੰਨਾ ਸਾਰਾ ਪੰਜਾਬ ਵਰਲਡ ਵੀ ਖੁਸ਼ ਹੈ ਤੇ ਜਿਨ੍ਹਾਂ ਨੇ ਸਾਨੂੰ ਮਤਲਬ ਭਰਾ ਦੀਆਂ ਦਵਾਵਾਂ ਕਰਕੇ ਉਹ ਆਇਆ ਹੈ ਸਾਰਿਆਂ ਨੂੰ ਅਸੀਂ ਇਸ ਦਿਨ ਦੀ ਮੁਬਾਰਕਵਾਦ ਦਿੰਦੇ ਆ ਤਾਂ ਅਸੀਂ ਕਹਿੰਦੇ ਆ ਵੀ ਇਸ ਕਰਕੇ ਜਿਵੇਂ ਅੰਡ ਭਰਾ ਦੀ ਦੁਆ ਮੰਗਣੀ ਉਹਨਾਂ ਨੇ ਕੀਤੀ ਤੇ ਆਰ ਜੀ ਵੀ ਉਹਨਾਂ ਦੀ ਬੜੀ ਲੰਮੀ ਹੋਵੇ ਤੇ ਜਦੋਂ ਵੀ ਉਹ ਮੈਗ ਚੱਕਾ ਸਾਹੀ ਬਾਜ ਜਾਵੇ ਇਹ ਵੀ ਪ੍ਰਮਾਤਮਾ ਨੂੰ ਅਰਦਾਸ ਕਰਦੇ ਆ ਪਰਿਵਾਰ ਇੱਕ ਤਰਫ ਸਿੱਧੂ ਮੂਸੇਵਾਲਾ ਕਿਉੜੀ ਕਰ ਰਹਾਤਾ ਦੂਸਰੀ ਤਰਫ 2 ਸਾਲ ਸੇ ਇਨਸਾਫ ਕੇ ਲਈ ਵੜਕ ਰਹਾਤਾ ਇਤਨਾ ਦਰਦ ਸਹਾਂ ਪਰਿਵਾਰ ਨੇ ਅਬ ਬੱਚਾ ਪਲਾਨ ਕੀ ਇਤਨੀ ਉਮਰ ਮੇਂ ਕੀ ਕਹੂੰਗਾ ਇਹ ਹੁੰਦਾ ਹੈ ਦੇਖੋ ਉਹਨਾਂ ਦੀ ਜਿਹੜੀ ਅਜ ਦੀ ਉਮਰ ਸੀਗੀ ਉਹ ਉਹਨਾਂ ਦੀ ਪੋਤੇ ਖੜਾਉਣ ਦੀ ਉਮਰ ਸੀ ਤੇ ਉਹ ਸ਼ੌਂਕ ਨਹੀਂ ਸੀ ਮਜਬੂਰੀ ਸੀ ਕਿਉਂਕਿ ਧਾਮ ਜਾਂ ਬਹੁਤ ਵੱਡਾ ਹੈ ਪਿੱਛੇ ਤੇ ਉਹਨਾਂ ਦੇ ਹੌਸਲੇ ਆ ਦੀ ਪਿੱਛੇ ਕੋਈ ਨਹੀਂ ਹੈ ਨਾ ਤੇ ਉਹ ਚਲੋ ਅਸੀਂ ਅਗਰੂ ਨੇ ਕਿਰਪਾ ਕੀਤੀ ਹੈ ਉਹਨਾਂ ਤੇ ਉਹਨਾਂ ਦਾ ਕ ਹੌਸਲਾ ਬਣਿਆ ਜੀਣ ਦਾ ਹੌਸਲਾ ਬਣਿਆ ਤਾਂ ਹੁਣ ਉਹਨਾਂ ਦਾ ਕੰਮ ਕਰਨ ਦਾ ਹੌਸਲਾ ਬਣਿਆ ਤੇ ਅੱਗੇ ਵੀਰੋ ਇਹਨੂੰ ਫਿਊਚਰ ਕੌਣ ਸੋਚਦਾ ਸੀ ਵੀਰੋ ਸੋਚਣਾ ਬੰਦ ਕਰਤਾ ਸੀ ਉਹਨਾਂ ਨੇ ਚਲੋ ਪਰਮਾਤਮਾ ਦੀ ਕਿਰਪਾ ਕੀਤੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਜੀ ਆਪਸੇ ਬਾਤ ਕਰਤਾ ਹੋਗਾ ਸਿੱਧੂ ਕਿਾ ਉਸਕੀ ਇਤਨਾ ਫੇਮਸ ਹੋਣਾ ਹੀ ਉਸਕੇ ਲਈ ਜੇ ਸਿਰਦਰਦੀ ਬਣਾ ਹੋਇਆਤਾ ਘੁੱਟ ਕਰ ਜੀ ਰਹਾਤਾ ਜਾਂ ਕੈਸੇ ਜੀ ਰਹਾਤਾ ਤੇਲੇ ਸਹੀ ਸਹੀ ਓਡੀ ਗੱਲ ਪੂਰੀ ਬਾਜ ਵੈ ਵੀ ਉਹ ਉਹਦਾ ਜਿਹੜਾ ਫੇਮ ਹੋਣਾ ਹੀ ਉਹਦਾ ਮਤਲਬ ਕਾਰਨ ਬਣਿਆ ਇਹ ਕੋਈ ਉਦਾਂ ਕੋਣ ਕਿਸੇ ਨੂੰ ਮਾਰਦਾ ਪਸਰਦੇ ਤੇ ਉਹ ਉਹ ਮਤਲਬ ਫੇਮ ਹੀ ਇੰਨਾ ਸੀ ਉਹਦੇ ਗੀਤ ਹੀ ਇੰਨੇ ਚਪੇੜਾ ਵਰਗੇ ਸੀ ਉਹ ਬੋਲਦਾ ਹੁੰਦਾ ਸੀ ਵੀ ਗੀਤ ਜੀ ਚਪੇੜਾ ਵਰਗੇ ਨੇ ਪਰ ਉਹ ਹਰੇਕ ਨੂੰ ਗੱਲ ਦਾ ਜਵਾਬਗੀਰ ਚਿੰਦਾ ਸੀ ਲੇਕਿਨ ਜਵਾਬ ਉਹਦਾ ਗੀਤ ਜੀ ਦੇਣਾ ਹੁੰਦਾ ਸੀ ਨੇ ਤਾਂ ਫਿਰ ਸਾਨੂੰ ਪਤਾ ਹੀ ਹੈ ਵੀ ਜਦੋਂ ਕਿਸਨ ਜਵਾਬਗੀਤ ਨਹੀਂ ਮਿਲੂਗਾ ਤਾਂ ਪੂਰੀ ਦੁਨੀਆ ਚੱਲਦਾ ਸੀ ਤੇ ਚਪੇੜਾ ਵਜਦੀਆਂ ਸੀ ਫਿਰ ਤੁਹਾਨੂੰ ਪਤਾ ਹੀ ਹੈ ਕੀ ਤਾਂ ਵੀ ਬਾਤ ਕੀਤੀ تھی ਆਪਸੇ ਉਹਨਾਂ ਨੇ ਜਾਂ ਪਰਿਵਾਰ سے ਕਿ ਹਮ ਇਤਨੇ ਮਤਲਬ ਫੇਮਸ ਹੋ ਚੁੱਕੇ ਹਾਂ ਹਮਾਰਾ ਡਾਂਕਾ ਵਜਦਾ ਹੈ ਲੇਕਿਨ ਹਮ ਹਮੇ ਇਸਕਾ ਖਮਾਜਾ ਵੀ ਬਖਤਨਾ ਪੜ ਰਹਾ ਹੈ ਨਹੀਂ ਨਹੀਂ ਉਹ ਕੋਈ ਅਕਸਰ ਮੈਂ ਸ਼ੋ ਨਹੀਂ ਹੋਣਦਾ ਜੀ ਉਹ ਸਾਧ ਨਹੀਂ ਰਹਿਣਾ ਸਾਰਾ ਤਾਂ ਜਿਵੇਂ ਮੈਂ ਉਹ ਕਿੰਨਾ ਹੀ ਦੁਖੀ ਸੀ ਜਾਂ ਕਿੰਨੇ ਥ੍ਰੈਟ ਵੀ ਆਉਂਦੇ ਹੋਣਗੇ ਪਰ ਉਹ ਚੇਰਨੀ ਕਿਸੇ ਨਾ ਕਰਦਾ ਜੀ ਬਹੁਤਾ ਵੀ ਆਪਦਾ ਮੰਗਲ ਰਹਿੰਦਾ ਸੀ ਉਹ। ਉਹਦਾ ਕੋਈ ਨਹੀਂ ਦੌਂਦੇ ਰਹਿੰਦੇ ਨੇ, ਕੋਈ ਚੱਕਰ ਨਹੀਂ। ਸੁਪਨਾ ਕਹਿਤਾ ਸੀ ਸਿੱਧੂ ਦਾ ਦਾਪੇ ਲਈ ਸੁਫਨਾ ਉਹਦਾ ਜੀ ਮੂਸੇ ਨੂੰ ਇੱਕ ਵਧੀਆ ਪਿੰਡ ਬਣਾਉਣਾ। ਮਨਾ ਵੀ ਰਿਆਂ ਮਾਂ ਤੋਂ ਸੇਵਾ ਕਰਦੇ ਪਿੰਡ ਦੀ ਤੇ ਸੁਫਨਾ ਸੀ ਉਹਦਾ ਫਿਲਮ ਇੰਡਸਟਰੀ ਦੇ ਵਿੱਚ ਉਹਦਾ ਡੰਕਾ ਪੂਰਾ ਤੂਤੀ ਵਿਆਉਣੀ ਸੀ ਤੇ ਫਿਰ ਫਿਲਮ ਇੰਡਸਟਰੀ ਵੀ ਮੂਸੇ ਜ਼ਾਰ ਨਹੀਂ ਸੀ। ਕਹਿੰਦਾ ਮੂਸੇ ਲੈ ਕੇ ਆਵਾਂਗੇ ਸਾਰੀ। ਗੱਲਾਂ ਕਰਦਾ ਹੁੰਦਾ ਸੀ ਵੀ ਇਹ ਤੁਹਾਡੇ ਤੁਸੀਂ ਸੁੱਤੇ ਪਿਆ ਆਓ ਕਰੋਗੇ। ਤੁਹਾਡੇ ਬਾਅਦ ਚੋ ਉਸ ਰੱਬ ਘਰ ਆ ਲੈਣ ਬਾਅਦ ਤੇ ਥੋੜੇ ਸੰਦ ਇਹ ਜਿ ਬਣਾਵਾਂਗੇ ਥੋੜੇ ਲੈਣ ਬਾਅਦ ਤੇ ਸੰਦ ਖੜੇ ਹੋਇਆ ਕਰਨਗੇ ਵੀ ਸਵੇਰੇ ਅਨੁਵਾਸ ਸੰਦ ਚਾਹੀਦਾ ਥੋੜਾ ਫਿਲਮਾਂ ਦੇ ਵਿੱਚ ਕੰਮ ਕਰਨ ਬਾਅਦ ਇਹ ਜਿ ਆਪਣਾ ਪਿੰਡ ਸੱਜਾਂਗੇ ਸਿੱਧੂ ਮੂਸੇਵਾਲਾ ਤਾਂ ਧੰਪੰ ਸੰਸਕਾਰ ਖੇਤ ਵਿੱਚ ਹੀ ਕਿਉਂ ਸੋਚਿਆ ਥਾ ਕਿ ਖੇਤ ਵਿੱਚ ਹੀ ਕੀਤਾ ਜਾਏ ਨਹੀਂ ਉਹਨੇ ਉਹ ਇੱਕ ਗੀਤ ਦੇ ਬੋਲ ਨੇ ਜੀ ਉਹ ਪਤਾ ਨਹੀਂ ਪ੍ਰਮਾਤਮਾ ਨੇ ਕਿਵੇਂ ਵਿਧਿ ਬਣਾਈ ਜਦ ਸੰਸਕਾਰ ਦੀ ਜਿਹੜੀ ਵਿਧੀ ਚ ਉਹ ਤਾਂ ਉੱਥੇ ਹੀ ਬਣਾਈ ਸੰਸਕਾਰ ਦੀ ਸਮਸ਼ਾਨ ਘਾੜਤੀ ਹੋਈ ਸੀ ਪਤਾ ਨਹੀਂ ਕੀ ਪ੍ਰਮਾਤਮਾ ਨੇ ਮਤਲਬ ਐਸੀ ਕਿਰਪਾ ਕਿੰ ਕਹੀ ਕਿ ਨੂੰ ਆਵਾਜ਼ ਮਾਰੀ 10 ਮਿੰਟਾਂ ਬਾਅਦ ਹੀ ਉੱਧਰ ਪਲਾਨ ਹੋ ਗਿਆ ਸੀਗਾ ਤੇ ਉਹ ਅਸੀਂ ਐਸ ਡੀ ਐਮ ਆ ਅਡੇ ਨਾਮ ਤਾਂ ਨਹੀਂ ਲਾਉਂਗਾ ਮੈਂ ਤੇ ਇੱਕ ਡਿਪਟੀ ਸੀਗਾ ਇੱਕ ਕੇ ਡੀ ਸਾਹਿਬ ਜਿੰਨੇ ਇਸ ਸਾਈਡ ਤੇ ਖੜੇ ਸੀ ਉਹ ਕਹਿੰਦੇ ਮੈਨੂੰ ਗਾਇਨ ਲਾਗੇ ਵੀ ਆਪਣਾ ਖੇਤ ਕਿੱਥੇ ਟਾਲੀ ਵਾਲਾ ਦਿਖਾਓ ਮੈਂ ਤੇ ਇੱਕ ਸਰਪੰਚ ਲਾਡੀ ਸਰਪੰਚ ਸੀ ਆ ਠੀਨ ਵਾਲਾ ਤੇ ਅਸੀਂ ਚਾਰੇ ਪੰਜੇ ਤੁਰੇ ਗਏ ਵੀ ਮੈਂ ਕਹਿੰਦਾ ਖੇਤ ਆ ਹਾ ਟਾਲੀ ਵਾਲਾ ਜੀ ਕਹਿੰਦੇ ਵੀ ਇੱਥੇ ਕਰੋ ਸੰਸਕਾਰ ਵੀ ਇੱਥੇ ਬਣਾਓ ਤੇ ਅਸੀਂ ਫੜਾ ਫੜ ਉਹਤੇ ਬੰਦੇ ਮੁੰਡੇ ਬੁਲਾਏ ਤੇ ਨਾਲੋਂ ਉੱਟਾਂ ਚੱਕ ਲੀਆਂ ਉਹ ਜਿਹਨੇ ਨਾਲ ਫੈਕਟਰੀ ਲੱਗੀ ਹੋਈ ਹੈ

ਐਦਵਾਰੀ ਉਹਦੇ ਐਕਸੀਡੈਂਟ ਬਾਪਰੇ ਦੇ ਦਵਾਰ ਨੂੰ ਐਦਵਾਰ ਨੂੰ ਨੇ ਵਾਪਸੀ ਕੀਤੀ ਹੈ ਜੀ ਤੇ ਡੈਟੋ ਆਈ ਸਾਰਾ ਕੁਝ ਸਾਨੂੰ ਪੂਰਾ ਵਿਸ਼ਵਾਸ ਹੈ ਪਰਮਾਤਮਾ ਜੀ ਸਾਡੇ ਇੰਨੀਆਂ ਦੁਆਵਾਂ ਨਾਲ ਆਇਆ ਉਸ ਘਰ ਦੇ ਵਿੱਚ ਤਾਂ ਸਾਨੂੰ ਇਹ ਵੀ ਵਿਸ਼ਵਾਸ ਹੈ ਵੀ ਸਮਾਂ ਹੀ ਆਊਗਾ ਜੀ ਇੱਥਾਨੇ ਤੋਂ ਜੇ ਵੀ ਬੋਲਦੀ ਹੈ ਕਿ ਹਮੇ ਤਾਂ ਸੁਖਦੀਪ ਸਿੱਧੂ ਸਿੱਧੂ ਹੀ ਲੱਗ ਰਿਹਾ ਹੈ ਸਹੀ ਹੈ ਸਹੀ ਹੈ ਸਹੀ ਹੈ ਕੋਕ ਚੌਣ ਵਾਲੀ ਕਹਿੰਦੇ ਨੇ ਵੀ ਇਹਦਾ ਨਾਮ ਹੀ ਸੁਖਦੀਪ ਵੀ ਰੱਖੋ ਸਿੱਧੂ ਰੱਖੋ ਕਿ ਜਦੋਂ ਚੌਣ ਵਾਲੇ ਕਹਿੰਦੇ ਨੇ ਏਡੀ ਵੱਡੀ ਉਹਨਾਂ ਦੀ ਫੈਮ ਫੋਲੋਇੰਗ ਹੈ ਤੇ ਉਹੀ ਨਾਮ ਰੱਖਿਆ ਜਾਏਗਾ ਬਾਪੂ ਜੀ ਦੀ ਵੀ ਇਹ ਹੀ ਕਹਿਣਾ ਸੀ ਤੇ ਸਾਡਾ ਵੀ ਕਹਿਣਾ ਹੈ ਅਸੀਂ ਵੀ पंजाबी गायक शुभदीप सिद्धू मूसेवाला उर्फ गग्गू मूसा की इस गलियों में खेला आप तस्वीरें देख सकते हैं सिद्धू मूसेवाला के घरों की ये तस्वीरें हैं जहाँ पर बचपन बताया सिद्धू मूसेवाला ने इन घरों में खेला गलियों में खेला हम बात करेंगे सिद्धू मूसेवाला की दादी हमारे साथ हैं उनसे बात करना चाहेंगे माता जी क्या नाम है की कहोंगे माता जी सिद्धू मूसेवाला उर्फ गग्गू थोड़े लिए सी ਬਚਪਨ ਦੇ ਵਿੱਚ ਉਹਨੇ ਜਨਮ ਜਦੋਂ ਇੱਥੇ ਜਨਮ ਲਿਆ ਤਾਂ ਕਿਹੋ ਜਿਹਾ ਉਹਦਾ ਸੁਭਾਅ ਸੀ ਕਿਸ ਤਰ੍ਹਾਂ ਖੇਡਦਾ ਸੀਗਾ ਬਹੁਤ ਵਧੀਆ ਸੁਭਾਅ ਸੀ ਬਹੁਤ ਹੀ ਖੇਡਦਾ ਸੀ ਬਹੁਤ ਹੋ ਕਰਦਾ ਸੀ ਹਾਂ ਤੇ ਉਹਨਾਂ ਦਾ ਦਾਦੀ ਨੂੰ ਵੀ ਬਹੁਤ ਹੁਣ ਵੀ ਦਾਦੀ ਨੂੰ ਬਹੁਤ ਹੀ ਚਾਹੁੰਦਾ ਸੀ ਪੂਰਾ ਹੋ ਹੋ ਗਿਆ ਸੀ ਐਨੀ ਵੀ ਐਡਾ ਕਲਾਕਾਰ ਹੋ ਗਿਆ ਸੀ ਐਨੀ ਵੀ ਕੋਈ ਇਹੋ ਕਰਦਾ ਹੋਵੇ ਬਹੁਤ ਥੋੜਾ ਬਾਰੇ ਜਿਵੇਂ ਤੁਸੀਂ ਵੀ ਇੱਥੇ ਕੰਮ ਕਰਦੇ ਹੋ ਉਹ ਵੀ ਧਰਤੀ ਨਾਲ ਜੁੜਿਆ ਹੋਇਆ ਸੀ ਹਾਂ ਹਾਂ ਇੱਥੇ ਟਰੈਕਟਰ ਇੱਥੇ ਖੜਾਉਂਦਾ ਸੀ ਇਹ ਵਾਹ ਹੋ ਕਰਦਾ ਸੀ ਹੁਣ ਟਿੱਟਰ ਵੀ ਇੱਥੇ ਖੜ ਜਾਂਦਾ ਸੀ ਇਹੋ ਜੀ ਉਹ ਹੋਈ ਸੀ ਕਿ ਵਸੇ ਸੀ ਜਮਾਈ ਸਾਕੀਣਾ ਅਣੀ ਮਾਈ ਕੋਈ ਦਾਤ ਦੇ ਦੇ ਦਾ ਮੇਰੇ ਘਰ ਆ ਜਾਂਦੇ ਤੇ ਇਹਦਾ ਪਸਕੇ ਭਾਈ ਸੀ ਇਹ ਤੇ ਮਾਰੀ ਇਹ ਸਾਕੇ ਆ ਕੀ ਚਾਤੇ ਤਾਂ ਇਹ ਕੋਈ ਬਚਪਨ ਕੀ ਕੋਈ ਐਸੀ ਯਾਦ ਜੋ ਸਿੱਧੂ ਕੇ ਸਾਥ ਜੁੜੀ ਹੋ ਛੋਟਾ ਜਦ تھا ਉਹ ਤਾਂ ਫਿਰ ਹੁਣ ਆਨੇ ਦੀ ਉਹ ਤਾਂ ਜਦੋਂ ਹੋ ਗਏ 20 25 ਸਾਲ ਦੇ ਹੋ ਗਿਆ ਵੀ 25 ਸਾਲ ਦਾ ਉਦਮਾਂ ਵੀ ਬਹੁਤ ਕੰਮ ਜਿੱਤ ਹੁਣ ਆਉਂਦੀ ਹੈ ਜਾਤਾਂ ਵੀ ਆਏ ਅਸੀਂ ਚੱਕਦੇ ਸੀ ਆਏ ਖੜੇ ਆਉਂਦੇ ਸੀ ਵੀ ਇੱਥੇ ਆਏ ਕਰਦਾ ਸੀ ਉਦਮੀ ਹੁੰਦੀ ਹੈ ਕੀ ਸ਼ੌਂਕ ਸੀ ਉਹਨੂੰ ਮੈਂ ਛੋਟੇ ਹੁੰਦੇ ਨੂੰ ਬੇਬੇ ਜੀ ਸ਼ੌਂਕ ਤਾਂ ਉਹ ਬਿਤੇਰਾ ਸੀ ਟਰੈਕਟਰ ਨਾਲ ਵੀ ਸ਼ੌਂਕ ਸੀ ਉਹਨੂੰ ਐਸੀ ਵੀ ਮੈਂ ਗਾਉਂ ਜੇ ਲੱਗ ਗਿਆ ਉਹ ਵੀ ਸ਼ੌਂਕ ਸੀ ਸ਼ੌਂਕ ਤਾਂ ਉਹ ਸਾਰੀ ਸੀ ਵੀ ਐ ਗਲੀਆਂ ਅਸੀਂ ਗਾਉਂਦਾ ਰਹਿੰਦਾ ਸੀ ਇੱਥੇ ਉਹ ਦੁਰਦਾ ਹਾਂ ਹਾਂ ਵੀ ਇਹੋ ਹੈ ਸਾਰਿਆਂ ਨੂੰ ਚਾਹੁੰਦਾ ਸੀ ਆਏ ਨਹੀਂ ਸੀ ਵੀ ਕੋਈ ਐ ਹੈ ਜਬ ਵਿਨਾਕ ਨੇ ਉਹ ਕਰੇ ਬਹੁਤ ਪਿਆਰਾ ਪੁੱਤ ਸੀ ਇਹ ਗੱਲ ਹੀ ਹੈ ਕਿ ਪੈਰਾਂ ਦੀ ਲੋਖਾ। ਕਦੀ ਸੋਚਿਆ ਸੀਗਾ ਗੱਗੂ ਸਿੱਧੂ ਮੂਸੇਵਾਲਾ ਬਣ ਜਾਊਗਾ। ਪਰ ਐ ਕਦੇ ਸੋਚਿਆ ਨਹੀਂ ਸੀ। ਆ ਆ ਇਹ ਲੱਗਦਾ ਸੀ ਵੀ ਭੋਲਾ ਭੰਡਾਰਾ ਬੱਚਾ ਕਾ ਵੀ ਇੰਨਾ ਹੋਣੀ ਹੋ ਸਕਦਾ ਪਰ ਉਹ ਮਹਾਰਾਜ ਨੇ ਬਹੁਤ ਚੜਾਇਆ ਉਹ। ਚੱਲ ਹਜੇ ਵੀ ਸੀ ਕਹਨੇ ਆ ਵੱਡੇ ਪੈਰੀ ਆ ਕੇ ਛੋਟੇ ਪੈਰੀ ਆ ਗਏ। ਇੱਕ ਆਮ ਕਿਸਾਨ ਦੇ ਘਰੇ ਸਿੱਧੂ ਨੇ ਜਨਮ ਦਿੱਤਾ ਤੇ ਉਦੋਂ ਬਾਅਦ ਪੂਰਾ ਡਾਂਕਾ ਦਾ ਦੁਨੀਆਂ ਦੇ ਵਿੱਚ ਹਾਂ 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 ਆਹੀ ਤੈਨੂੰ ਪਤਾ ਦੇਖਿਆ ਤਾਂ ਹੈ ਤੁਸੀਂ ਮਕਾਨ ਹੋਇਆ ਹੈ ਇਹ ਬਹੁਤ ਬਾੜਾ ਹੋ ਗਿਆ ਇੱਥੇ ਕਿੰਨਾ ਸਮਾਂ ਰਹੇ ਨੇ ਇੱਥੇ ਇਸੇ ਤਾਂ ਜੀ ਹੁਣ ਹੀ ਨੈਸਟ ਹੋ ਗਏ ਨਾ 15 ਦਿਨ ਪਹਿਲਾਂ ਹੀ ਗਿਆ ਇਸ ਘਾਚੋ ਤਾਂ ਦੱਸੋ ਹੁਣ ਤੋਂ ਹਾਂ ਹਾਂ 15 ਦਿਨ ਪਹਿਲਾਂ ਹੀ ਗਿਆ ਹਾਂ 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 ਉਹ ਸਰ ਕੋ ਦਰਤ ਨਾ ਠੀਕ ਅੰਦਰ ਰਹਿੰਦਾ ਸੀ ਮਾਤਾ ਜੀ ਉਹ ਗੱਲਾਂ ਕਰਦਾ ਸੀ ਤੁਹਾਡੇ ਨਾਲ ਅਕਸਰ ਬਸ ਹੁਣ ਤਾਂ ਟਾਈਮ ਹੀ ਨਹੀਂ ਜੀ ਲੱਗਦਾ ਸੀ ਇੰਨੀ ਗੱਲਾਂ ਕਰਨ ਦਾ ਵੀ ਹੋ ਗਿਆ ਇਹ ਕਦੇ ਚੱਕਰ ਲੱਗ ਲਈ ਆਉਂਦੀ ਚੱਕਰ ਦਾ ਬਸ ਕਿਹੋ ਸੀ ਇੰਨਾ ਟਾਈਮ ਹੀ ਨਹੀਂ ਲੱਗਾ ਸੀ ਬਚਪਨ ਚ ਕੀ ਕਹਿਣਾ ਹੁੰਦਾ ਸੀ ਮੈਂ ਕੀ ਬਣੂੰਗਾ ਕੀ ਕਰਾਂ ਬਚਪਨ ਚ ਤਾਂ ਬਸ ਤੈਨੂੰ ਪਤਾ ਹੀ ਕਦੇ ਆ ਸੀ ਟਰੈਕਟਰ ਚਲਾ ਲਾਂਗੇ ਉਹ ਕੱਢ ਲਾਂਗੇ ਸਾਰੀਆਂ ਗੱਲਾਂ ਨਹੀਂ ਕਰਦਾ ਸੀ ਵੀ ਬਣ ਜਾਾਂਗੇ ਕੋਈ ਹੋ ਹੋ ਜਿਹਾ ਡਾਡੀ ਪਰ ਆਏ ਕੋਈ ਸਾਨੂੰ ਉਹ ਨਹੀਂ ਸੀਗਾ ਵੀ ਐਡਾ ਕਲਾਕਾਰ ਬਣ ਕੇ ਵੀ ਸਾਨੂੰ ਆਹ ਤੋ ਕਰ ਜੀ ਸਿੱਧੂ ਦੇ ਜਾਣ ਤੋਂ ਬਾਅਦ ਗਲੀਆਂ 'ਚ ਸਨਮਾਤਾ ਸਾਇਰ ਰਿਹਾ ਦੋ ਸਾਲ ਕੋਈ ਚੈਨ ਜਿਵੇਂ ਅਕਲ ਦਾ ਹੁਣ ਮਾਰਾ ਜਾਇਆ ਸ਼ਾਂਤੀ ਜਿਵੇਂ ਜੀ ਨਿਕ ਚ ਲੱਗਦਾ ਬਸ ਆਏ ਲੱਗਦੀਆਂ ਸੀ ਗਲੀਆਂ ਵੀ ਬਸ ਕਿਤੇ ਭੱਜ ਜੀ ਉਹ ਉੱਥੇ ਹੁੰਦੀ ਉਹ ਖਾਲੀ ਜਿothe ਬਹਿ ਕੇ ਰੋਣ ਲੱਗ ਜਾਂਦੇ ਉਹ ਨਵਾਰੀ ਕੋਈ ਵੀ ਪੁੱਤ ਕੀ ਕਰੀਏ ਹੁਣ ਕਿੱਧਰ ਜਾਈਏ ਇੱਕ ਮਾਂ ਤੁਸੀਂ ਵੀ ਮਾਂ ਹੀ ਮੰਨਦਾ ਦਰ ਕਮਸ਼ਕ ਵੀ ਆ ਹਾਂ ਹਾਂ ਮਾਂ ਨਾ ਉਹ ਵੀ ਮੇਰਾ ਵੱਧ ਫੇਜ ਕਰਦਾ ਸੀ ਦਾਦੀਆਂ ਉਹਦੀ ਜਿਹੜੀ ਸਕੀਦਾਦੀ ਸੀ ਉਹ ਤਾਂ ਛੋਟੇ ਹੁੰਦੇ ਦੀ ਮਰ ਗਈ ਸੀ ਮਾਏ ਉਹਦੇ ਪਿਓ ਦੀ ਚੱਕ ਹੀ ਆ ਸਗੀ ਹਾਂਜੀ ਫਿਰ ਮੈਂੀ ਦਾਦੀ ਬਸ ਮੈਂੀ ਦਾਦੀ ਬਣਾਸਿਆ ਕਦਾਸੀ ਮੈਂ ਦਾਦੀ ਹੂ ਹਾਂਜੀ ਤੇ ਫਿਰ ਕੀ ਬਣ ਇੱਕ ਮਾਂ ਨੂੰ ਇੰਨੀ ਉਮਰ ਦੇ ਵਿੱਚ ਜਿੱਥੇ ਉਹਨੇ ਪੋਤੇ ਖੜਾਉਣੇ ਸੀ ਕਿ ਅੱਜ ਔਖ ਦੇ ਵਿੱਚ ਦੁਬਾਰਾ ਉਹ ਹੋਇਆ ਕੀ ਫਿਰ ਉਹਦੇ ਕੀ ਰੂਪ ਹੀ ਹੋਣ ਪ੍ਰਮਾਤਮਾ ਆਹ ਦੇਖੋ ਵਾਹੀ ਕਰਦਾ ਹੈ ਇਹ ਉਹ ਸਿਰ ਚਾਹ ਮਾਂ ਬਹੁਤ ਬਹੁਤ ਮਾਂ ਬਥੇਰੀ ਬਹੁਤ ਵਧੀਆ ਸੀ ਗਾਓ ਬਥੇਰਾ ਬਹੁਤ ਵਸਿਆ ਜੇ ਡੰਡ ਲੱਗਣ ਵਾਲਾ ਹੈ ਹੀ ਨਹੀਂ ਸੀ ਨਾ ਪਿਓ ਸੀ ਨਾ ਮਾਸ ਕਦੇ ਵੀ ਨੀ ਨਾ ਮਾਂ ਕਬੜਾ ਬੋਲੀ ਸੀ ਨਾ ਕਦੇ ਪਿਓ ਲਖਣਾ ਚਾਚੀ ਸੀ ਤੇ ਮੇਰੀ ਪੂਰੀ ਉਹ ਕਰਦੇ ਸੀ ਐ ਨਹੀਂ ਕਦੇ ਆਖਿਆ ਸੀ ਵੀ ਆਹ ਕਰ ਜਿਹੜਾ ਕੰਮ ਉਹਨੇ ਕਰਨਾ ਉਹ ਹੀ ਕਰਨਾ ਚਲ ਚਾਚੀ ਆ ਪਾ ਕੰਮ ਕਰਨਾ ਇਤਮਾਨੂ ਇਤਮਾਨੂ ਇਹਨਾਂ ਦਰਦ ਸੇ ਨਾ ਬਹਿ ਗਿਆ ਉਹ ਇੰਨਾ ਸਹਿਣਾ ਪੈ ਗਿਆ ਸਾਨੂੰ ਵੀ ਬਰੋਬਰ ਫਿਰ ਉਹ ਨਹੀਂ ਹੋਣਾ ਹੋ ਗਿਆ ਵੀ ਦੇਖ ਕਿੱਦਾਂ ਉਹ ਕਰਕੇ ਜੁੜਨ ਚੱਲਿਆ ਲੱਗਦਾ ਫਿਰ ਸਿੱਧੂ ਮੂਸੇ ਦਾ ਬੜਾ ਬਣੂਗਾ ਬੱਚਾ हाँ लगता है तो आया बनू, भी तेज बनू। भी अब बात करेंगे सिद्धू मूसेवाला के बचपन की आपको तस्वीर दिखाएंगे सामने जो तस्वीर देख रहे हैं आप ये तालाब की तस्वीर है सिद्धू मूसेवाला के पुराने घर के बिल्कुल सामने की तस्वीर है एक बार सिद्धू मूसेवाला गाँव के लोग बताते हैं कि जब छोटा था तो इस तालाब में चला गया था ਢੰਗਾਈ ਵਿੱਚ ਲੱਗਾ ਤਾਂ ਜਿਸ ਕੋ ਕਨਾਲਣ ਵਾਲੇ ਸਿੱਧੂ ਮੁਸੇਬਾਲਾ ਦੇ ਦਾਦਾ ہمارے ਸਾਥ ਮੌਜੂਦ ਹੈ ਹਾਂਜੀ ਕੀ ਗੱਲ ਸੀ ਜਦੋਂ ਸਿੱਧੂ ਮੁਸੇਬਾਲਾ ਇੱਥੇ ਤਲਾਬ ਦੇ ਵਿੱਚ ਡਿੱਗਿਆ ਸੀਗਾ ਤੁਸੀਂ ਉਹ ਤਾਂ ਛੋਟਾ ਸੀ ਮੈਂ ਇੱਥੇ ਖੜਾ ਦੀ ਗੁਦਰ ਉਹ ਕਿਤੇ ਡਰਦੀ ਮੈਂ ਸਿੱਟ ਗਿਆ ਉਥੋਂ ਵਿੱਚ ਮੈਂ ਦੂੰਗੇ ਤੋਂ ਚਲੇਗੀ ਉਹ ਬਾਬਾ ਮੈਂ ਡੁੱਬ ਗਿਆ ਉਹ ਬਾਬਾ ਮੈਂ ਡੁੱਬ ਗਿਆ ਓ ਮੈਂ ਚ ਆ ਗਿਆ ਹੁਣ ਪੰਜਾਬ ਮੈਂ ਕੀ ਕਰਾਂ ਮਸਾਂ ਲਿਆਂ ਦਾ ਕੱਢੀ ਉਹ ਸਾਹਿਬ ਕੀ ਜਾਂਦੇ ਕਿੰਨਾ ਕਿ ਬਚਪਨ ਦੇ ਵਿੱਚ ਸਰਾਰਤੀ ਸੀਗਾ ਸਿੱਧੂ ਕਿਉਂ ਜੀ ਸਰਾਰਤਾ ਕਰਦਾ ਸੀ ਸਰਾਰਤਾ ਤਾਂ ਕਰਦਾ ਸੀ ਕਿਉਂ ਜੀ ਸਰਾਰਤਾ ਕਰਦਾ ਸੀ ਮਤਲਬ ਉਹ ਬੱਚਾ ਵਾਲੀਆਂ ਕਰਦਾ ਸੀ ਬੱਚਾ ਵਾਲੀਆਂ ਸਿੱਧੂ ਕੇ ਜਾਣ ਕੇ ਬਾਦ ਗਲੀਆਂ ਮੈਂ ਕਿੰਨਾ ਸਨਾਟਾ ਸਾ ਆ ਗਿਆ ਜਹਾਂ ਬਾ ਚੁੱਪ ਹੈ ਮੇਰੇ ਵੀ ਵੀ ਤੀਤੀ ਬੰਦੇ ਬੈਠੇ ਰਹਿੰਦੇ ਨਹੀਂ ਕੋਈ ਸੁਣਨਸਲਾ ਨਹੀਂ ਕੀ ਜੱਲਾਂ ਬਤਾ ਕਰਦਾ ਸੀ ਸਿੱਧੂ ਜੀ ਜਦੋਂ ਉੱਥੇ ਆਂਦਾ ਸੀ ਜਿਆਦਾ ਕਿਹੜੀਆਂ ਗੱਲਾਂ ਕਰਦਾ ਸੀਗਾ ਉਹ ਗੱਲਾਂ ਤਾਂ ਜਵਾਕਾਣੀ ਕਰਦਾ ਸੀ ਮੈਂ ਹੁਣ ਉਹ ਤੇ ਕੀ ਦੱਸਾਂ ਵੀ ਕੀ-ਵੀਂ ਕਰਦਾ ਸੀ ਤੇਵਾਕਾਣੀਆਂ ਗੱਲਾਂ ਕਰਦਾ ਸੀ ਬੱਸ ਹੁਣ ਵਕਤ ਆ ਗਿਆ ਟੈਮ ਆ ਗਿਆ ਭਾਗ ਗਿਆ ਜਿਵੇਂ ਨਾ ਮਸੂਰ ਹੋ ਗਿਆ ਸੀ ਸਿੱਧੂ ਉਸੇ ਬੜਾ ਪੂਰੀ ਦੁਨੀਆ ਦੇ ਵਿੱਚ ਤਾਂ ਉਹਦਾ ਬਚਪਨ ਜਾਂ ਇੱਥੇ ਲੋਕਾਂ ਨਾਲ ਉਵੇਂ ਜੁੜਿਆ ਰਿਹਾ ਹਾਂ ਇੱਥੇ ਉਵੇਂ ਜੁੜਿਆ ਜੁੜਿਆ ਹਾਂ ਵਾਹ ਇੱਥੇ ਹੀ ਬੈਠਾ ਰਹਾ ਤੁਹਾਡੇ ਨਾਲ ਉਵੇਂ ਬੱਚਿਆਂ ਵਾਂਗੂ ਪਿਆਰ ਜਿਤਾਉਂਦਾ ਮੈਂ ਨਾਲ ਤਾਂ ਹੀ ਕਰਦਾ ਸੀ ਵਾਹ ਪਿਆਰੀ ਪਿਆਰ ਪਿਆਰੀ ਪਿਆਰ ਬਹੁਤ ਚੰਗਾ ਸੀ ਉਹਦੀ ਗੱਲ ਜਿਹੜੀ ਤੁਹਾਡੇ ਨਾਲ ਕੋਈ ਹੋਈ ਹੋਵੇ ਜਿਆਦਾ ਜਿਹੜਾ ਅੱਜ ਵੀ ਤੁਸੀਂ ਯਾਦ ਕਰਦੇ ਹੋ ਕੁਝ ਹਾਂ ਔਰ ਵੀ ਨੰਨ ਕੀ ਬਣਾਣਾ ਚਾਹੁੰਦਾ ਸੀ ਉਹ ਪਿੰਡ ਦੇ ਵਿੱਚ ਗੱਲਾਂ ਕਰਦਾ ਹੂ ਮੈਂ ਪਿੰਡ ਦੇ ਵਿੱਚ ਆਹ ਬਣਾਣਾ ਚਾਹਨਾ ਕੀ ਸੋਚ ਕੇ ਆਹ ਵੱਡਾ ਪਾਣੀ ਵਾਲਾ ਇੱਕ ਦੋ ਕੰਮ ਹੋਰ ਸੀ ਇਹ ਤਾਂ ਸਮਾਂ ਲੱਗਾ ਪਰ ਪਰਿਵਾਰ ਦੇ ਕੀ ਹਾਲਾਤ ਸੀਗੇ ਜੀ ਜਦੋਂ ਸਿੱਧੂ ਮੁਸੇਵਾਲਾ ਘਰ ਦੇ ਵਿੱਚ ਜਨਮਿਆ ਸੀ ਉਦੋਂ ਕੀ ਹਾਲਾਤ ਸੀ ਪਰਿਵਾਰ ਦੇ ਉਸ ਨਾਂ ਮੈਂ ਹਾ ਕਿੰਨੀ ਗਰੀਬੀ ਚ ਪੜਿਆ ਸਿੱਧੂ ਹਾਂ ਦੋ ਬੜੇ ਉਹ ਤਾਂ ਮੈਂ ਤਾਂ ਕਰਕੇ ਜਿਹੜਾ ਬਣਾਇਆ ਸੀ ਸਿੱਧੂ ਹਾਂ ਕੀ ਨਾਮ ਹੈ ਜੀ ਹਾਂ ਜੀ ਅਮਰਜੀਤ ਕੌਰ ਹੈ ਜੀ ਕੀ ਕਹੋਗੇ ਸਿੱਧੂ ਬਾਰੇ ਤੁਹਾਡੇ ਲਈ ਤਾਂ ਗੱਗੂ ਸੀ ਬਹੁਤ ਵਧੀਆ ਮੁੰਡਾ ਸੀਗਾ ਜੀ ਪਰ ਉਹਦੀ ਹਜੇ ਵੀ ਭੁੱਲ ਨਹੀਂ ਸਾਨੂੰ ਲੱਗਦੀ ਜੀ ਪਮੇ ਲੱਖ ਸਾਡੇ ਛੋਟਾ ਸਿੱਧੂ ਆ ਗਿਆ ਜੀ ਪਰ ਸਾਡਾ ਮਨ ਬਹੁਤ ਪਰ ਖੁਸ਼ੀ ਵੀ ਬਹੁਤ ਹੋਈ ਪਰ ਸਾਡਾ ਮਨ ਵੀ ਬਹੁਤ ਰੋਇਆ ਪਰ ਉਹਨਾਂ ਦੇ ਘਰੇ ਉਸੇ ਟਾਈਮ ਖੁਸ਼ੀਆਂ ਸਾਡੇ ਪਿੰਡ ਦੇ ਵਿੱਚ ਆ ਗਈਆਂ ਸਾਰੀ ਦੁਨੀਆ ਨੂੰ ਯਾਦ ਕਰਦੀ ਸੀ ਤੇ ਪਰਿਵਾਰ ਦੇ ਕੀ ਹਾਲਤ ਸੀਗੇ ਬੜਾ ਬਹੁਤ ਔਖੇ ਸੀਗੇ ਤੁਹਾਨੂੰ ਪਤਾ ਹੀ ਐ ਸਾਰੀ ਦੁਨੀਆ ਨੂੰ ਦੁੱਖ ਐ ਇਸ ਗੱਲ ਦਾ ਕੋਈ ਇਹ ਨਹੀਂ ਹੈਗਾ ਵੀ ਸਾਨੂੰ ਕੱਲਿਆਂ ਨੂੰ ਐ ਸਾਰੀ ਦੁਨੀਆ ਨੂੰ ਐ ਜਦੋਂ ਜਨਮ ਲਿਆ ਸੀ ਤਾਂ ਉਦੋਂ ਕਿੰਨੀ ਕਿ ਗਰੀਬੀ ਸੀ ਜਾਂ ਕੀ ਬਹੁਤ ਗਰੀਬੀ ਸੀਗੀ ਜੀ ਬਹੁਤ ਇਹ ਮੁੰਡੇ ਨੇ ਗਰੀਬੀ ਦੇਖੀ ਸੀਗੀ ਇਹਨੇ ਤਾਂ ਹੀ ਇਹ ਕੋਈ ਉਹ ਨਹੀਂ ਗੱਲ ਕਰਦਾ ਸੀਗਾ ਸਾਰਿਆਂ ਬਾਸਤੇ ਗੱਲਾਂ ਸਾਰੀਆਂ ਸੱਚ ਕਰਦਾ ਸੀ ਬਹੁਤ ਮੁੰਡਿਆਂ ਨੂੰ ਵੀ ਇਹਨੇ ਪੱਗਾਂ ਬੰਨਣ ਲਾਤਾ ਜੀ ਦੇਖੋ ਚੰਗੇ ਚੰਗੀਆਂ ਗੱਲਾਂ ਹੀ ਕਹਿੰਦਾ ਸੀਗਾ ਤੁਹਾਡੇ ਘਰ ਦੇ ਬਿਲਕੁਲ ਸਾਹਮਣੇ ਗਰਾਉਂਡ ਸੀ ਛੋਟੇ ਤੋਂ ਹਾਂਜੀ ਪਹਿਲਾਂ ਤੋਂ ਹੀ ਆਉਂਦਾ ਸੀਗਾ ਆਉਂਦਾ ਸੀ ਜਦੋਂ ਵੀ ਆਉਂਦਾ ਖੇਡਣ ਇੱਥੇ ਆਪਣੇ ਘਰ ਵੀ ਆਉਂਦਾ ਸੀ ਕੀ ਖੇਡਦੇ ਸੀ ਕਿਥੇ ਇੱਥੇ ਬਾਲੀਵਾਲ ਦਾ ਕਰਾਉਂਦੇ ਸੀ ਠੀਕ ਐਡਾ ਵੱਡਾ ਸਟਾਰ ਬਣ ਗਿਆ ਸੀ ਉਸ ਤੋਂ ਬਾਅਦ ਵੀ ਆਂਦਾ ਰਿਹਾ ਹੁਣ ਵੀ ਹਾਂ ਹੁਣ ਤਾਂ ਰੰਦਾ ਸੀਗਾ ਜੀ ਉਹਨੂੰ ਕੋਈ ਆਇਆ ਹੀ ਨਹੀਂ ਸੀ ਲੱਗਦਾ ਵੀ ਮੈਂ ਸਟਾਰਾਂ ਵੀ ਸਾਰਿਆਂ ਨਾਲ ਛੋਟਾ ਕੀ ਵੱਡਾ ਕੀ ਸਾਰਿਆਂ ਨਾਲ ਰੱਖਦਾ ਸੀਗਾ ਜੀ ਮਤਲਬ ਜਿਵੇਂ ਤੁਸੀਂ ਖਬਰਾਂ ਚੀਜ਼ਾਂ ਹੋਰ ਸੋਸ਼ਲ ਮੀਡੀਆ ਤੇ ਸਿੱਧੂ ਨੂੰ ਬਦਨਾਮ ਕਰਨ ਦੀਆਂ ਵੀ ਬੜੀਆਂ ਕੋਸ਼ਿਸ਼ਾਂ ਉਹ ਤਾਂ ਉਹੀ ਕਰੀ ਜਾਂਦੇ ਨੇ ਜੀ ਫੇਰੇ ਕਿਸੇ ਦੀ ਉਹਨੇ ਕਿਹੜਾ ਕਿਸੇ ਦੀ ਕਮਾਈ ਉਹਨੇ ਆਪਦੇ ਮਿਹਨਤ ਕੀਤੀ ਸੀ ਕਮਾਈ ਕੀਤੀ ਸੀ ਗਰੀਬੀ ਦੇਖੀ ਸੀ ਮਾਪਿਆਂ ਦੀ ਜਿਵੇਂ ਮਾਤਾ ਜੀ ਕਹਿੰਦੇ ਸੀ ਵੀ ਸਿੱਧੂ ਲੁੜਾਕਾ ਹੈ ਨਾ ਜੀ ਨਾ ਨਾ ਜੀ ਅਸੀਂ ਤਾਂ ਕਦੇ ਵੀ ਨਹੀਂ ਕਹਿ ਸਕਦੇ ਜੀ ਉਹਨੂੰ ਜ਼ਿੰਦਗੀ ਪਰ ਅਸੀਂ ਨਹੀਂ ਕਹਿੰਦੇ ਜੀ ਕੀ ਲੱਗਦਾ ਸਾਡੇ ਤਾਂ ਬੜਾ ਮਨ ਕਰਦਾ ਬੜਾ ਖੁਸ਼ ਹੋਇਆ ਕੀ ਲੱਗਦਾ ਉਹਦੀ ਜ਼ਿਆਦਾ ਤਰੱਕੀ ਹੀ ਉਹਦੇ ਲਈ ਹਾਂ ਤਰੱਕੀ ਵਾਸਤੇ ਸੀਗੇ ਜੀ ਹੋਰ ਕੀ ਸੀ ਵੀ ਉਹਦੇ ਉਹੀ ਉਹਨੂੰ ਉਹਦੀ ਮੌਤ ਬਣ ਗਈ ਤਰੱਕੀ ਹਾਂ ਬਣ ਗਈ ਜੀ ਜਰਿਆ ਨਹੀਂ ਗਿਆ ਜੀ ਲੋਕਾਂ पंजाबी गायक शुभदीप सिद्धू मूसेवाला अक्सर अपने गानों में या सोशल मीडिया पर बात करता था अपने गांव की खेती की रोजगार की बात करता था और हमेशा बोलता था कि जट के जाने के बाद भी उनकी तस्वीरें बिकेंगी तो वह बात सच हो चुकी है सिद्धू मूसेवाले की तस्वीरें आज भी बिक रही है सिद्धू मूसेवाले का डंका आज भी दुनिया में ਬਜ ਰਹਾ ਹੈ ਸਿੱਧੂ ਮੂਸੇਵਾਲੇ ਕੇ ਟਰੈਕਟਰ ਨੰਬਰ 11 ਕੀ ਤਸਵੀਰਾਂ ਵਿਕਰੀ ਹੈ ਸਿੱਧੂ ਮੂਸੇਵਾਲਾ ਕੀ ਅਲੱਗ-ਅਲੱਗ ਹਮਾਰੇ ਸਾਥ ਸਿੱਧੂ ਮੂਸੇਵਾਲੇ ਕੇ ਗਾਵ ਕੀ ਬਜ਼ੁਰਗ ਔਰਤ ਹੈ ਜੋ ਅਕਸਰ ਸਿੱਧੂ ਮੂਸੇਵਾਲਾ ਕੇ ਘਰ ਮੇਂ ਵੀ ਰਹਤੀ ਸੀ ਪਹਿਲੇ ਕੰਮ ਕਰਤੀ ਸੀ ਮਾਤਾ ਜੀ ਕੀ ਨਾਮ ਹੈ ਜੀ ਮੇਰਾ ਨਾਮ ਪਰਮਜੀਤ ਹੈ ਮਾਤਾ ਜੀ ਕਦੋਂ ਤੋਂ ਸਿੱਧੂ ਦੇ ਪਰਿਵਾਰ ਨੂੰ ਜਾਣਦੇ ਸੀ ਸਿੱਧੂ ਕਿਵੇਂ ਦਾ ਸੀਗਾ ਬਚਪਨ ਮੈਂ ਅਸੀਂ ਤਾਂ ਪੁੱਤਰਾਂ ਨੂੰ ਬਚਪਨ ਤੇ ਜਾਣਦੇ ਸੀ ਬਹੁਤ ਵਧੀਆ ਸੀਗਾ ਪਰ ਸਾਨੂੰ ਉਹਦੀਆਂ ਆ ਗੱਲਾਂ ਦਾ ਨਹੀਂ ਸੀ ਪਤਾ ਇਸ ਕੋਈ ਪਛਾਣ ਦੀ ਵੀ ਸਿੱਧੂ ਕੀ ਚੀਜ਼ ਹੈ ਅਸੀਂ ਇੱਕ ਸੁਣਦੇ ਹੁੰਦੇ ਸੀ ਵੀ ਗਾਇਕ ਬਣ ਗਿਆ ਮੁੰਡਾ ਗਾਣੇ ਉਹਦੇ ਆ ਗਿਆ ਆ ਗਏ ਪਰ ਉਹਦੇ ਆ ਗੁਣਾ ਦਾ ਨਹੀਂ ਸੀ ਪਤਾ ਸਾਨੂੰ ਹੁਣ ਅਸੀਂ ਵੀ ਕੋਈ ਅੱਗੇ ਪਿੱਛੇ ਕੋਈ ਗਲਤਫਲਤ ਬੋਲ ਗਏ ਹੋ ਜੇ ਤਾਂ ਅਸੀਂ ਪੁੱਤਰ ਤੋਂ ਵੀ ਮਾਫੀ ਮੰਗਦੇ ਆ ਕਦੇ ਸੋਚਿਆ ਸੀ ਛੋਡੇ ਲਈ ਗੱਗੂ ਸੀ ਜਿਹੜਾ ਬਨੇ ਵਾਲੀ ਮੁਰਸੀ ਵਾਲਾ ਬਣ ਗਿਆ ਸਾਨੂੰ ਪੁੱਤ ਸੁਖ ਲਭ ਨਹੀਂ ਸੀ ਇਨ੍ਹਾਂ ਗੱਲਾਂ ਦਾ ਪਰ ਹੁਣ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡਾ ਪੁੱਤਰ ਮੁੜ ਕੇ ਵੀ ਆ ਗਿਆ ਤੇ ਸਾਨੂੰ ਉਹਨੇ ਮਰ ਕੇ ਵੀ ਰਿਜਕਾਰ ਦਿੱਤਾ ਪੁੱਤਰ ਮਰੇ ਬੰਦਾ ਕੋ ਰੋਟੀ ਦਿੰਦਾ ਕਿਸੇ ਨੂੰ ਪਰ ਸਾਨੂੰ 1.5 ਸਾਲ ਹੋ ਗਿਆ ਪੁੱਤ ਰੋ ਦੀ ਰੋਟੀ ਖਾਈ ਜਾਂਦੇ ਨੂੰ ਉਹਨੇ ਸਾਨੂੰ ਬਹੁਤ ਜਦੋਂ ਘਰ ਦੇ ਕੰਮ ਕਰਨੀ ਜਾਂਦੇ ਸੀ ਛੋਟਾ ਸੀ ਤਾਂ ਉਹ ਪੁੱਤ ਜਿੰਨੀ ਛੋਟਾ ਜਾਂਦਾ ਸੀਗਾ ਹਾਂ ਸਾਈਕਲ ਤੇ ਪੜਨ ਜਾਂਦਾ ਵਿਚਾਰਾ ਪਤਲਾ ਜਾਂ ਹੁੰਦਾ ਸੀ ਉਹ ਹੀ ਤੇ ਗਰੀਬੀ ਬਹੁਤ ਸੀ ਘਰ ਦੇ ਵਿੱਚ ਇਹਨੇ ਜਵਾਨ ਹੋ ਕੇ ਆਪਣੀ ਮਿਹਨਤ ਕਰਕੇ ਫੇਰ ਗਰੀਬੀ ਚੱਕੀ ਸੀ ਕਰ ਲਈ ਪੜਿਆ ਕਿੱਥੇ ਸੀ ਛੋਟਾ ਹੁੰਦਾ ਜਦੋਂ ਪਹਿਲੇ ਗਾਰਡਨ ਕਿੱਥੋਂ ਦੀ ਸੀ ਪੜਾਈ ਦੀ ਪਹਿਲਾਂ ਤਾਂ ਪੁੱਤ ਇੱਥੇ ਸਟਾਰਟਿੰਗ ਹੋਇਆ ਫਿਰ ਮਾਂ ਥਾ ਲੱਗਿਆ ਮਾਂ ਸੋ ਸੋ ਅੱਗੇ ਵਧੀ ਗਿਆ ਤੇਰੀ ਮਾਤਾ ਵੀ ਪੜਾਉਂਦੀ ਰਹੀ ਸੀ ਹਾਂ ਮਾਤਾ ਪ੍ਰਾਈਵੇਟ ਪੜਾਉਂਦੀ ਹੁੰਦੀ ਸੀਗੀ ਘਰ ਦੇ ਵਿੱਚ ਪੁੱਤ ਪਹਿਲਾਂ ਹੋਰ ਲੱਗਿਆ ਉਹ ਜਿਵੇਂ ਪ੍ਰਾਈਵੇਟ ਵੱਡੇ ਸਕੂਲ ਚ ਜੰਗੇ ਜ ਹੈ ਲਾਇਆ ਹੋਇਆ ਮਾਂ ਕੋਈ ਤਾਂ ਉਹ ਕੱਟੀ ਬੈਠਾ ਆਪਦੀ ਮਿਹਨਤ ਦਿੱਕਰੀ ਧਿਆਨ ਕਰਿਆ ਉਹਨੇ ਆਪਦੀ ਮਿਹਨਤ ਕੀਤੀ ਹੈ ਪੁੱਤਰ ਨੇ ਕੀ ਗੱਲਾਂ ਕਰਦਾ ਹੁੰਦਾ ਸੀਗਾ ਛੋਟਾ ਹੁੰਦਾ ਜਦੋਂ ਤੁਸੀਂ ਤਾਂ ਜਾਂਦੇ ਜੋ ਕਰ ਦੇ ਦੇ ਪੁੱਤਰ ਮੈਂ ਤਾਂ ਜਦੋਂ ਨੂੰ ਜਾਂਦੀ ਸੀ ਉਦੋਂ ਮੇਰੇ ਜਾਂਦੀ ਸੀ ਉਹ ਸਕੂਲ ਵੀ ਜਾਵੜਦਾ ਸੀਗਾ ਜਦ ਮੈਂ ਝਾੜੂ ਪੋਚੀਆਂ ਚ ਕਰਦਾ ਜਾਂਦਾ ਸੀਗਾ ਪਰ ਬਜ਼ੁਰਗਾਂ ਬਾਰੇ ਉਹ ਪਹਿਲੇ ਦਿਨੋਂ ਹੀ ਸੋਚਦਾ ਸੀਗਾ ਮੈਂ ਉਹਨੇ ਜਦੋਂ ਜਦੋਂ ਐਡਾ ਮਸ਼ਹੂਰ ਹੋ ਗਿਆ ਸੀਗਾ ਤਾਂ ਕੀ ਗੱਲਾਂ ਕਰਦਾ ਸੀ ਉਹ ਪਿੰਡ ਦੇ ਦੇ ਵੀ ਕੀ ਕਰਨਾ ਚਾਹੁੰਦਾ ਪਿੰਡ ਦੇ ਦੇ ਪੁੱਤਰ ਚੰਗਾ ਹੀ ਸੋਚਦਾ ਸੀ ਉਹ ਪਹਿਲੇ ਹੀ ਬਹੁਤ ਚੰਗਾ ਸੋਚਿਆ ਸੀ ਵੀ ਜੇ ਮੈਂ ਸਰਪੰਚ ਚ ਬਣ ਗਿਆ ਮੈਂ दारू ਪੀਣੋਂ ਵੀ ਮੁੰਡਿਆਂ ਨੂੰ ਟੋਟਾ ਆਉਂਗਾ ਜਿਹੜੇ ਸਾਡੇ ਪੜੇ ਲਿਖੇ ਮੁੰਡੇ ਫਿਰਦੇ ਆ ਉਹਨਾਂ ਨੂੰ ਕਿਸੇ ਕੰਮਾਂ ਤੇ ਵੀ ਲਾਉਣਾ ਸੀ ਉਹਨੇ ਸਾਨੂੰ ਪੁੱਤਰ ਘੱਟਾ ਹੀ ਪੈ ਗਿਆ ਉਹਦੇ ਜਾਣ ਪੁੱਛੇ ਸਾਡੇ ਨਗਰ ਨੂੰ ਬਹੁਤ ਜਿਆਦੇ ਘਟਾ ਤੇ ਕਿਹੜੇ ਕਿਹੜੇ ਕੰਮ ਜਿਹੜੇ ਰਹੇਗੇ ਵੀ ਸਿੱਧੂ ਹੁੰਦਾ ਦਾ ਹੋ ਜਾਂਦਾ ਕੋਈ ਜਿਹੜੇ ਸੋਚੇ ਇਹ ਤੁਸੀਂ ਵੀ ਸਾਡਾ ਕੰਮ ਸਿੱਧੀ ਲੈ ਕਰਦੇ ਕੰਮ ਕੁਛ ਕਰ ਗਿਆ ਕੁਛ ਉਹ ਡੈਡੀ ਕਰੀ ਜਾਂਦਾ ਪੁੱਤਰ ਉਹਦੀ ਥਾਂ ਤੇ ਪਰ ਉਹਨੂੰ ਵਿਚਾਰੇ ਨੂੰ ਹੁਣ ਟਾਈਮ ਹੀ ਨਹੀਂ ਸੀ ਲੱਗਦਾ ਥੋੜੇ ਪਿੰਡ ਦੇ ਪਤਾ ਲੱਗਿਆ ਜਾਈਂ ਕਈ ਜਿਹੜੇ ਜਿਵੇਂ ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਕਿਸੇ ਦੇ ਕੋਈ ਸੱਟਾਂ ਵੱਜੀਆਂ ਉਹਨਾਂ ਦੇ ਵੀ ਇਲਾਜ ਕਰਵਾਏ ਇਲਾਜ ਮੇਰੇ ਭਾਂਜੇ ਦਾ ਖੁਦ ਹੀ ਕਰਾਇਆ ਪੁੱਤਰ ਫਿਰ ਭਾਂਜਾ ਸੀ ਘਰੋਂ ਵੀ ਗਰੀਬੀ ਸੀ ਉਹਨਾਂ ਦੀ ਇੱਥੇ ਕਰਦਾ ਹੁੰਦਾ ਉਹ ਤੇ ਉਹਦਾ ਪੱਟ ਚੁੱਟ ਗਿਆ ਸੀ ਸਾਰਾ ਲਾਜ ਉਸੇ ਨਹੀਂ ਕਰਾਇਆ ਸੀਗਾ ਮੇਰੀ ਭੈਣ ਨੂੰ ਰਾਸਣ ਦੇ ਕੇ ਆਉਂਦਾ ਮਹੀਨੇ ਤੋਂ ਚੁੱਲੇ ਦਾ ਖਰਚਾ ਗਰੀਬਣੀ ਸੀ ਵਿਚਾਰੀ ਉਹਨੂੰ ਰਾਸਣ ਨਾ ਆਉਂਦਾ ਇੰਨਾ ਚੰਗਾ ਮੁੰਡਾ ਸੀਗਾ ਫਿਰ ਇਹ ਕਿਉਂ ਉਹਦੇ ਉੱਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਪੁੱਤਰ ਲੋਕਾਂ ਨੂੰ ਚੱਲ ਨਹੀਂ ਹੋਇਆ ਜੇ ਤੂੰ ਕੋਈ ਚੰਗਾ ਕੰਮ ਕਰਦਾ ਹੁੰਦਾ ਮੈਂ ਕਿਵੇਂ ਜਰੂੰਗੀ ਅੱਛਾ ਜਰਿਆ ਨਹੀਂ ਜਾਂਦਾ ਜਰਿਆ ਨਹੀਂ ਦੀਆਂ ਤਰੱਕੀਆਂ ਲੋਕਾਂ ਤੋਂ ਅਸੀਂ ਨਹੀਂ ਤੁਸੀਂ ਵੀ ਇੱਕ ਮਾਂ ਹੋਗੇ ਉਹ ਮਾਂ ਨੇ ਜਿਨੇ ਅੱਜ ਇੱਕ ਬੱਚਾ ਆਪਣਾ ਪੋਤਾ ਖੜਾ ਨਾ ਸੀ ਅੱਜ ਇੰਨਾ ਦੁੱਖ ਪਰਿਵਾਰ ਦੇ ਦੀਵੇ ਚ ਬੱਤੀ ਲਾਉਣ ਲਈ ਦੁਬਾਰਾ ਬੱਚੇ ਨੂੰ ਜਨਮ ਦੇਣ ਦਾ ਉਹ ਕੱਟੀ ਆ ਕੀ ਕਹੋਂਗੇ ਕਿੰਨੇ ਉਹ ਪੁੱਤਰ ਫਿਰ ਅਸੀਂ ਵੀ ਇਹੀ ਸੋਚਦੇ ਹੁੰਦੇ ਸੀ ਦਵਾਵਾਂ ਮੰਗਦੇ ਸੀ ਰੱਬ ਤੋਂ ਵੀ ਮਹਾਰਾਜ ਆਪਦੀਆਂ ਹਵੇਲੀਆਂ ਦਾ ਮਾਲਕ ਹੈ ਆਪ ਹੀ ਬਣੇ ਵੱਡੇ ਪੈਰੀ ਗਿਆ ਛੋਟੇ ਪੈਰੀ ਮਾਂ ਦੇ ਘਰ ਵਿੱਚ ਪਰਮਾਤਮਾ ਨੂੰ ਜਰੂਰ ਭੇਜੀ ਵੀ ਸਾਡੀਆਂ ਦਵਾਵਾਂ ਪੁੱਤਰੇ ਹੀ ਸੀਗੀਆਂ ਜਿਹਾ ਆਹ ਹਵੇਲੀਆਂ ਦਾ ਮਾਲਕ ਜਾਇਦਾਦ ਦਾ ਮਾਲਕ ਆਪ ਬਣੇ ਵੀ ਮਾਂ ਪਿਓ ਨੂੰ ਐਡਾ ਹੀ ਹੌਸਲਾ ਦਿਲਵਰੀ ਦੇਈ ਰੱਖੀ ਪੁੱਤਾ ਤੂੰ ਜਾਣ ਵਾਲਾ ਵਾਗਿਆ ਪਰ ਮੁੜ ਕੇ ਵਸ ਗਿਆ ਨਾ ਮਾਰੇ ਘਰ ਵਿੱਚ ਦੇਖੋ ਪੁੱਤਰ ਮਾਂ ਨੇ ਅੱਛਾ ਪੂਰੀਆਂ ਕਰੀਆਂ ਪਰ ਮਾਸਬਾਨ ਇੱਕ ਮਾਂ ਦਾ ਬਾਪ ਦਾ ਕੀ ਕਸੂਰ ਸੀ ਜਿਹਨੇ 24 ਸਾਲ ਪਾਲਿਆ ਉਹਨੂੰ ਐਦਾਂ ਥੋੜਿਆ ਪੁੱਤਰ ਕੋਈ ਖਬਰਾਂ ਕੀ ਪਾਪ ਕਰੇ ਸੀਗੇ ਅੱਛੇ ਅਗਲੇ ਪਿਛਲੇ ਦਾ ਨਹੀਂ ਪਤਾ ਕੋਈ ਤੇ ਕਰਮਾਂ ਦੇ ਹੋ ਗਏ ਚਲੋ ਚੰਗੇ ਹੀ ਕਰਿਆ ਜੇ ਵੀ ਚੰਗੇ ਕਰਿਆ ਪੁੱਤਰ ਮੁੜ ਕੇ ਕਰਨ ਵਾ ਆ ਗਿਆ ਦੁਬਾਰਾ ਲੱਗਦਾ ਫੇਰ ਆ ਗਿਆ ਪੁੱਤਰ ਆ ਗਿਆ ਹਾਂ ਤੁਹਾਡਾ ਚੜ੍ਹਦੀ ਕਲਾ ਚ ਰੱਖੂਗਾ